ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਭੋਗੀਵਾਲ ਦੇ ਪੀਐਮ ਸ੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਕਸਤੂਰਬਾ ਗਾਂਧੀ ਬਾਲਿਕਾ ਵਿਦਿਆਲਾ ਦੇ ਹੋਸਟਲ ਵਿੱਚੋਂ 7ਵੀਂ ਕਲਾਸ ਦੀਆਂ ਦੋ ਵਿਦਿਆਰਥਣਾਂ ਅਚਾਨਕ ਅੱਧੀ ਰਾਤ ਨੂੰ ਗਾਇਬ ਹੋ ਜਾਂਦੀਆਂ ਨੇ। ਇਸ ਦਾ ਪਤਾ ਸਵੇਰੇ ਵਾਰਡਨ ਨੂੰ ਉਦੋਂ ਪਤਾ ਲੱਗਦਾ ਹੈ ਜਦੋਂ ਉਹ ਉਹਨਾਂ ਦੇ ਕਮਰੇ ਦੇ ਵਿੱਚ ਇਹਨਾਂ ਦੋ ਵਿਦਿਆਰਥਣਾਂ ਨੂੰ ਜਾ ਕੇ ਦੇਖਦੀ ਹੈ ਤੇ ਉਹ ਉੱਥੇ ਮੌਜੂਦ ਨਹੀਂ ਹੁੰਦੀਆਂ। ਫਿਲਹਾਲ ਸਕੂਲ ਦੇ ਹੋਸਟਲ ਦੇ ਵਿੱਚ ਜੋ ਵਾਰਡਨ ਰੱਖੀ ਹੈ, ਉਸ ਦੀ ਨਿਗਰਾਨੀ ਦੇ ਵਿੱਚ ਤਕਰੀਬਨ 200 ਤੋਂ ਵੱਧ ਵਿਦਿਆਰਥਣਾਂ ਇੱਥੇ ਰਹਿੰਦੀਆਂ ਸਨ ਤੇ ਵਾਰਡਨ ਉਹਨਾਂ ਦੀ ਨਿਗਰਾਨੀ ਲਈ 24 ਘੰਟੇ ਉੱਥੇ ਡਿਊਟੀ ਤੇ ਤੈਨਾਤ ਰਹਿੰਦੀ ਸੀ। ਵੱਡਾ ਸਵਾਲ ਇਹ ਪੈਦਾ ਹੁੰਦਾ ਕਿ ਇਹ ਦੋ ਲੜਕੀਆਂ ਅੱਧੀ ਰਾਤ ਨੂੰ ਕਿਵੇਂ ਸਕੂਲ ਦੇ ਹੋਸਟਲ ਦੇ ਵਿੱਚੋਂ ਗਾਇਬ ਹੋ ਜਾਂਦੀਆਂ ਨੇ, ਜਦੋਂ ਕਿ ਸਕੂਲ ਦੇ ਵਿੱਚ ਤਕਰੀਬਨ 15 ਤੋਂ ਵੱਧ ਗਿਣਤੀ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਜਦੋਂ ਵਾਰਡਨ ਨੂੰ ਇਸ ਸੰਬੰਧੀ ਸਵਾਲ ਪੁੱਛਿਆ ਗਿਆ ਕਿ ਸਕੂਲ ਦੇ ਵਿੱਚ ਜੋ ਕੈਮਰੇ ਲੱਗੇ ਹੋਏ ਨੇ, ਕੀ ਉਹਨਾਂ ਦੇ ਵਿੱਚ ਇਹ ਲੜਕੀਆਂ ਕਿਤੇ ਗੁਜ਼ਰਦੀਆਂ ਦਿਖਾਈ ਦਿੱਤੀਆਂ, ਤਾਂ ਉਸ ਦਾ ਜਵਾਬ ਸੀ ਕਿ ਕਈ ਕੈਮਰੇ ਨੇ ਜਿਹੜੇ ਉਹ ਨਹੀਂ ਚੱਲਦੇ। ਖਾਸ ਤੌਰ ਤੇ ਸਕੂਲ ਦੇ ਜੋ ਹੋਸਟਲ ਦੇ ਕੈਮਰੇ ਨੇ, ਉਹ 2 ਦਿਨ ਪਹਿਲਾਂ ਆਈ ਹਨੇਰੀ ਦੇ ਵਿੱਚ ਖਰਾਬ ਹੋ ਗਏ ਸੀ। ਇਹ ਤਰਕ ਦਿੰਦਿਆਂ ਵਾਰਡਨ ਨੇ ਆਪਣੇ ਸਵਾਲਾਂ ਤੋਂ ਖਹਿੜਾ ਛੁਡਵਾਇਆ। ਪਰ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਵੱਡਾ ਸੁਰੱਖਿਆ ਦਾ ਸਵਾਲ ਪੈਦਾ ਹੁੰਦਾ ਕਿ ਲੜਕੀਆਂ ਦੇ ਹੋਸਟਲ ਦੇ ਵਿੱਚ ਜੇਕਰ ਕੋਈ ਵੱਡੀ ਘਟਨਾ ਵਾਪਰ ਜਾਂਦੀ ਹੈ ਤਾਂ ਇਸ ਦੀ ਜਾਣਕਾਰੀ ਕਿਵੇਂ ਪ੍ਰਾਪਤ ਹੋ ਸਕਦੀ ਹੈ, ਕਿਉਂਕਿ ਸਕੂਲ ਦੇ ਜਿਹੜੇ ਕੈਮਰੇ ਨੇ ਉਹ ਖਰਾਬ ਦੱਸਣ ਦੀ ਸਫਾਈ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਗੱਲ ਕਰੀਏ ਤਾਂ ਇਹ ਲੜਕੀਆਂ ਸਕੂਲ ਦੇ ਵਿੱਚੋਂ ਅੱਧੀ ਰਾਤ ਨੂੰ ਕਿਵੇਂ ਗਾਇਬ ਹੋ ਸਕਦੀਆਂ ਨੇ। ਫਿਲਹਾਲ ਮਾਮਲਾ ਜਿਹੜਾ ਥਾਣਾ ਸਦਰ ਅਹਿਮਦਗੜ੍ਹ ਦੇ ਵਿੱਚ ਦਰਜ ਕਰਵਾ ਦਿੱਤਾ ਗਿਆ ਹੈ ਤੇ ਪੁਲਿਸ ਨੇ ਆਪਣੀ ਜਾਂਚ ਹੈ ਉਹ ਜ਼ਮੀਨੀ ਪੱਧਰ ਤੇ ਸ਼ੁਰੂ ਕਰ ਦਿੱਤੀ ਗਈ ਹੈ। ਸਵਾਲ ਇਹ ਪੈਦਾ ਹੁੰਦਾ ਕਿ ਮਾਪਿਆਂ ਦੇ ਦੁਆਰਾ ਇੱਕ ਵਿਸ਼ਵਾਸ ਦੇ ਕੇ ਬੱਚਿਆਂ ਨੂੰ ਸਕੂਲ ਦੇ ਹੋਸਟਲ ਦੇ ਵਿੱਚ ਛੱਡਿਆ ਜਾਂਦਾ ਹੈ, ਪਰ ਕਿਤੇ ਨਾ ਕਿਤੇ ਇੱਕ ਵੱਡੀ ਲਾਪਰਵਾਹੀ ਜਾਂ ਕਹਿ ਲਈਏ ਕੁਤਾਹੀ ਵਰਤੀ ਗਈ ਹੈ ਇਸ ਮਾਮਲੇ ਦੇ ਵਿੱਚ, ਜਿਸ ਦੇ ਉੱਤੇ ਇੱਕ ਬਣਦੀ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ। ਫਿਲਹਾਲ ਜਿਹੜੀ ਇਸ ਦੇ ਅੱਗੇ ਗੱਲਬਾਤ ਕੀਤੀ ਤਾਂ ਤੁਸੀਂ ਵੀ ਸੁਣੋ ਸਕੂਲ ਦੇ ਪ੍ਰਿੰਸੀਪਲ ਤੇ ਵਾਰਡਨ ਨੇ ਕੀ ਕਿਹਾ। ਸਰ, ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਅਮਨਦੀਪ ਸਿੰਘ ਹੈ ਤੇ ਮੈਂ ਇੰਚਾਰਜ ਪ੍ਰਿੰਸੀਪਲ ਹਾਂ ਸਕੂਲ ਦਾ।
ਕਿਹੜਾ ਸਕੂਲ ਹੈ ਜੀ ਇਹ?
ਇਹ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੋਗੀਵਾਲ।
ਭੋਗੀਵਾਲ। ਸਰ, ਇੱਥੇ ਘਟਨਾ ਘਟੀ ਹੈ, ਦੋ ਲੜਕੀਆਂ ਦੇ ਹੋਸਟਲ ਦੇ ਵਿੱਚੋਂ ਜਾਣ ਦੀ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਸੂਤਰਾਂ ਦੇ ਹਿਸਾਬ ਨਾਲ, ਤੇ ਕੀ ਮਾਮਲਾ ਹੈ ਸਾਰਾ?
ਸਰ, ਇਹ ਬੱਚੇ ਸਾਡੇ ਕੋਲੇ ਕੱਲ੍ਹ ਹੀ ਆਏ ਸੀ। ਇੱਕ ਬੱਚਾ ਕੱਲ੍ਹ ਆਇਆ ਹੋਸਟਲ 'ਚ, ਵਾਰਡਨ ਮੈਡਮ ਦੇ ਦੱਸਣ ਅਨੁਸਾਰ ਜਿਹੜਾ ਮੈਨੂੰ ਪਤਾ ਲੱਗਿਆ ਵਾ, ਔਰ ਇੱਕ ਬੱਚਾ ਪਰਸੋਂ ਆਇਆ ਸੀਗਾ ਸਕੂਲ ਹੋਸਟਲ ਦੇ ਵਿੱਚ ਛੁੱਟੀਆਂ ਤੋਂ ਬਾਅਦ 'ਚ। ਤੇ ਇਹ ਬੱਚੇ ਰਾਤ ਦੀ ਹਾਜ਼ਰੀ ਵੇਲੇ ਸਕੂਲ ਵਿੱਚ ਇੱਥੇ ਸਨ ਤੇ ਜਦੋਂ ਅੱਜ ਸਵੇਰ ਦੀ ਹਾਜ਼ਰੀ ਮੈਡਮ ਨੇ ਲਗਾਈ ਉਹਨਾਂ ਨੇ, ਤਾਂ ਇਹ ਬੱਚੇ ਸਕੂਲ ਦੇ ਵਿੱਚ ਉਸ ਸਮੇਂ ਹਾਜ਼ਰ ਨਹੀਂ ਸਨ, ਹੋਸਟਲ ਦੇ ਵਿੱਚ ਹਾਜ਼ਰ ਨਹੀਂ ਸਨ।
ਜੀ, ਕੀ ਰਾਤ ਨੂੰ ਇਹ ਚਲੇ ਗਏ ਬੱਚੇ ਇੱਥੋਂ?
ਨਹੀਂ, ਰਾਤ ਦਾ ਤਾਂ ਨਹੀਂ, ਇਹਦਾ ਹਜੇ ਸਾਨੂੰ ਡਿਸਕਲੋਜ਼ ਨਹੀਂ ਹੈ ਕਿਸੇ ਤਰੀਕੇ ਦਾ ਕਿ ਕਿਸ ਤਰੀਕੇ ਨਾਲ ਰਾਤ ਨੂੰ ਗਏ ਨੇ, ਪਰ ਬੱਚੇ ਰਾਤ ਦੀ ਹਾਜ਼ਰੀ ਵੇਲੇ ਹਾਜ਼ਰ ਸੀ ਜੀ ਔਰ ਸਵੇਰੇ ਨਹੀਂ ਸੀ, ਤਾਂ ਇਸ ਦਰਮਿਆਨ ਦੇ ਵਿੱਚ ਹੀ ਕਿਤੇ
ਤੇ ਸਰ, ਸਕੂਲ ਦੇ ਵਿੱਚ CCTV cameras ਵਗੈਰਾ ਲੱਗੇ ਹੋਣਗੇ? ਉਹਦੇ ਵਿੱਚ ਕੋਈ ਕਲੂ ਮਿਲਿਆ ਤੁਹਾਨੂੰ ਜੀ?
ਹਾਂਜੀ, ਉਹ ਲੱਗੇ ਹੋਏ ਨੇ ਸਰ। ਨਹੀਂ, ਉਹਨਾਂ ਦੇ ਵਿੱਚ ਨਹੀਂ ਕੁਝ ਵੀ ਇਸ ਤਰੀਕੇ ਦਾ ਆਇਆ ਜੀ ਕਿ ਬੱਚਾ ਕਿੱਥੋਂ ਇੱਥੋਂ ਨਿਕਲਿਆ ਵਾ, ਉਹਨਾਂ ਕੈਮਰਿਆਂ ਦੇ ਵਿੱਚ ਨਹੀਂ ਇਹੋ ਜਿਹਾ ਕੁਛ ਆਇਆ।
ਸਰ, ਇਸ ਤਰ੍ਹਾਂ ਸਕੂਲ ਦੇ ਵਿੱਚੋਂ ਬੱਚੇ ਜੇਕਰ ਚਲੇ ਜਾਣ ਲੱਗੇ, ਕਿਉਂਕਿ ਮਾਪੇ ਜਿਹੜਾ ਬੜਾ ਯਕੀਨ ਦੇ ਨਾਲ, ਵਿਸ਼ਵਾਸ ਦੇ ਨਾਲ ਸਕੂਲ ਦੇ ਵਿੱਚ ਛੱਡ ਕੇ ਜਾਂਦੇ ਨੇ, ਕੀ ਲੱਗਦਾ ਵੀ ਇਹ ਸਮਾਜ ਨੂੰ ਸਹੀ ਜਿਹੜੀ ਸੇਧ ਦੇਵੇਗੀ ਇਹ ਗੱਲ ਜੀ?
ਸਰ, ਉਹ ਤਾਂ ਚਲੋ ਜਿਹੜਾ ਵੀ ਇਸ ਕਿਸੇ ਵੀ ਬੱਚੇ ਦਾ ਇਸ ਤਰੀਕੇ ਦਾ ਹੁੰਦਾ ਤਾਂ ਉਹ ਤਾਂ ਹੈ ਤਾਂ ਗਲਤ ਹੀ ਹੈ ਉਸ ਚੀਜ਼ ਦੇ ਵਿੱਚ, ਪਰ ਸਾਡੇ ਵੱਲੋਂ ਆਪਣੇ ਜਿਹੜੇ ਪ੍ਰਬੰਧ ਅਸੀਂ ਕੀਤੇ ਹੋਏ ਨੇ, ਪਰ ਫਿਰ ਵੀ ਉਹਨਾਂ ਪ੍ਰਬੰਧਾਂ ਦੇ ਵਿੱਚੋਂ ਅਗਰ ਕੋਈ ਬੱਚਾ ਉਸਦਾ ਕੋਈ ਲੂਪ ਹੋਲ ਲੰਘ ਕੇ ਆਪਣਾ ਚਲਿਆ ਗਿਆ ਤਾਂ ਉਹ ਕੁਝ ਚੀਜ਼ਾਂ ਨੇ ਜਿਹੜੀਆਂ ਉਹ ਸਾਡੇ ਹੱਕ 'ਚ ਨਹੀਂ ਰਹਿੰਦੀਆਂ। ਪਰ ਸਾਡੇ ਵੱਲੋਂ ਆਪਣੇ ਵੱਲੋਂ ਅਸੀਂ ਚੌਂਕੀਦਾਰ ਵੀ ਰੱਖੇ ਹੋਏ ਨੇ, ਸਾਰੇ ਹੋਸਟਲ ਦੀ ਫੈਂਸਿੰਗ ਵੀ ਹੋਈ ਹੋਈ ਆ, ਗੇਟ ਦੇ ਵੀ ਸਾਰੇ ਪਾਸੇ ਬੰਦ ਹੁੰਦੇ ਨੇਗੇ।
ਤੇ ਇੱਥੇ ਜਿਹੜੇ ਐਂਟਰੈਂਸ ਗੇਟ ਨੇ ਉਹ ਹੈ ਕਿੰਨੇ ਨੇ ਸਰ?
ਇੱਥੇ ਮੇਨ ਐਂਟਰੈਂਸ ਗੇਟ ਇੱਕੋ ਹੀ ਆ ਜੀ, ਇੱਕ ਇਹਦਾ ਬੈਕ ਸਾਈਡ 'ਤੇ ਗੇਟ ਹੈ, ਪਰ ਪਿਛਲੇ ਪਾਸੇ ਵੀ ਜਿਹੜਾ ਹੈਗਾ ਸਾਰੇ ਪਾਸੇ ਸਾਡੇ ਸਕੂਲ ਦੇ ਫੈਂਸਿੰਗ ਹੋਈ ਹੋਈ ਆ, ਤਾਰ ਲੱਗੀ ਹੋਈ ਆ ਸਾਰੇ ਸਕੂਲ।
ਸਰ, ਰਾਤ ਦੇ ਸਮੇਂ ਸਿਕਿਉਰਿਟੀ ਦਾ ਕਿੱਦਾਂ ਹੁੰਦਾ ਚੌਂਕੀਦਾਰ?
ਚੌਂਕੀਦਾਰ ਹੁੰਦਾ ਹੈ ਜੀ ਸਕੂਲ 'ਚ, ਹੁਣ ਚੌਂਕੀਦਾਰ ਹੁੰਦਾ ਹੈ।
ਠੀਕ ਹੈ ਜੀ। ਤੇ ਬੱਚੀਆਂ ਜਿਹੜੀਆਂ ਇੱਥੋਂ ਗਾਇਬ ਹੋਈਆਂ ਨੇ, ਚਲੀਆਂ ਗਈਆਂ, ਉਹ ਕਿਹੜੀ ਕਲਾਸ ਨਾਲ ਸੰਬੰਧਿਤ ਨੇ?
ਸੱਤਵੀਂ ਕਲਾਸ ਦੇ।
ਸੱਤਵੀਂ ਕਲਾਸ ਨਾਲ।
ਹਾਂਜੀ।
ਤੇ ਹੁਣ ਕੀ ਇਨਕੁਆਇਰੀ ਚੱਲ ਰਹੀ ਹੈ, ਤੁਹਾਡੇ ਵੱਲੋਂ ਕੀ ਕਾਰਵਾਈ ਹੈ?
ਸਾਡੇ ਵੱਲੋਂ ਜੀ ਇਹ ਹੈ ਕਿ ਵਾਰਡਨ ਮੈਡਮ ਤੋਂ ਕੰਪਲੇਂਟ ਹੋਈ ਹੈ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕੀਤਾ, ਆਪਣੇ ਉੱਚ ਅਧਿਕਾਰੀਆਂ ਨੂੰ ਸੂਚਿਤ ਕਰਤਾ ਤੇ ਜਦੋਂ ਸਾਨੂੰ ਪਤਾ ਲੱਗਿਆ ਮਾਰਨਿੰਗ ਦੇ ਵਿੱਚ, ਜਦੋਂ ਮੈਨੂੰ ਦੱਸਿਆ ਗਿਆ ਕਿ ਇਹ ਇਸ ਤਰੀਕੇ ਦੀ ਘਟਨਾ ਹੋਈ ਆ, ਤਾਂ ਉਸ ਤੋਂ ਬਾਅਦ ਅਸੀਂ ਆਪਣੇ ਰਿਸੋਰਸਿਸ ਲਗਾ ਕੇ ਪਹਿਲਾਂ ਬੱਚਿਆਂ ਨੂੰ ਸਾਰੇ ਇੱਥੇ ਪਾਸੇ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਹੈ, ਬੱਚਿਆਂ ਦੇ ਪੇਰੈਂਟਸ ਨੂੰ ਇਨਫੋਰਮ ਕਰਤਾ, ਉਹਨਾਂ ਦੇ ਪੇਰੈਂਟਸ ਨੂੰ ਨਾਲ ਲੈ ਕੇ ਅਸੀਂ ਪੁਲਿਸ ਦੇ ਕੋਲ ਇਹਦੀ ਕੰਪਲੇਂਟ ਵੀ ਕੀਤੀ ਹੈ ਔਰ ਉੱਚ ਅਧਿਕਾਰੀਆਂ ਕੋਲ ਇਹਦੀ ਸ਼ਿਕਾਇਤ ਸੂਚਨਾ ਦੇ ਦਿੱਤੀ ਹੈ।
ਹਾਂ ਮੈਡਮ ਜੀ, ਕੀ ਨਾਮ ਹੈ ਤੁਹਾਡਾ ਜੀ?
ਰਾਜਵਿੰਦਰ ਕੌਰ ਹੈ ਜੀ। ਹਾਂਜੀ, ਮੈਂ ਭੋਗੀਵਾਲ ਇੱਥੇ KJVV hostel ਆ ਜੀ, ਉਹਦੇ ਵਿੱਚ ਵਾਰਡਨ ਆ।
ਇਹ ਮੈਡਮ ਜੀ, ਆਹ ਜਿਹੜਾ ਬੱਚੇ ਗੁੰਮ ਹੋਣ ਦਾ ਮਾਮਲਾ, ਕੀ ਮਾਮਲਾ ਜੀ?
ਸਰ, ਬੱਚੇ ਰਾਤ ਤਾਂ ਜੀ ਜਦੋਂ ਮੈਂ ਰਾਤ ਹਾਜ਼ਰੀ ਲਾਈ ਆ ਜੀ, 7, 7:15 ਵਜੇ ਹਾਜ਼ਰੀ ਲਾਉਣੀ ਆ, ਬੱਚੇ ਜਾਂਦੇ ਆ ਖਾਣਾ ਖਾਣ। ਖਾਣਾ ਖਾਣ ਤੋਂ ਬਾਅਦ ਫਿਰ ਉਹਨਾਂ ਨੂੰ ਦੱਸਿਆ ਜਾਂਦਾ ਕੁਛ ਨਾ ਕੁਛ, ਮੈਂ ਬਿਠਾ ਲੈਂਦੀ ਹੁੰਦੀ ਹਾਂ ਅਤੇ 9 ਵਜੇ ਮੈਂ ਉਹਨਾਂ ਨੂੰ ਕਿਹਾ ਵੀ ਆਪਦੇ ਆਪਦੇ ਰੂਮਾਂ ਦੇ ਵਿੱਚ ਚਲੇ ਜਾਓ ਅਤੇ ਬੱਚੇ 9 ਵਜੇ ਚਲੇ ਗਏ। ਉਸ ਤੋਂ ਬਾਅਦ ਉਹ ਨਹਾਉਂਦੇ ਨਹੁੰਦੇ ਨੇ 10 ਵੱਜ ਜਾਂਦੇ ਆ ਜੀ। 11 ਵਜੇ ਮੈਂ ਫੇਰ ਰਾਊਂਡ ਲਾਉਣ ਜਾਂਦੀ ਹੁੰਦੀ ਹਾਂ ਅਤੇ ਉਦੋਂ ਬੱਚੇ ਪੈ ਗਏ ਸੀ ਅਤੇ ਸਵੇਰੇ 7 ਵਜੇ ਮੈਂ ਫੇਰ ਬੱਚਿਆਂ ਦੀ ਅਟੈਂਡੈਂਸ ਲਾਉਣੀ ਆ ਅਤੇ ਫਿਰ ਉਹਨਾਂ ਨੂੰ ਖਾਣਾ ਖਾਣ ਭੇਜਣਾ ਹੁੰਦਾ, ਪ੍ਰੇਅਰ ਕਰਾਉਣੀ ਆ। ਅਤੇ ਜਦੋਂ ਮੈਂ ਪ੍ਰੇਅਰ ਕਰਾਉਣ ਲਈ ਬੱਚੇ ਬੁਲਾਏ ਸੀ ਤਾਂ ਉਹ ਬੱਚੇ ਹਾਜ਼ਰੀ ਜਦੋਂ ਮੈਂ ਲਾਉਣ ਲੱਗੀ, ਉਹ ਬੱਚੇ ਮਿਸ ਸੀਗੇ, 7:10 ਕੁ ਹੋਏ ਸੀ। ਅਤੇ ਮੈਂ ਕਿਹਾ ਵੀ ਵਾਸ਼ਰੂਮਾਂ 'ਚ ਨਾ ਹੋਣ ਕਿਉਂਕਿ ਬੱਚੇ ਜ਼ਿਆਦਾ ਨੇ ਜੀ, ਵਾਸ਼ਰੂਮ ਘੱਟ ਨੇ, ਵੀ ਦੇਖ ਕੇ ਆਓ, ਤਾਂ ਬੱਚੇ ਉੱਥੇ ਹੈ ਨਹੀਂ ਸੀਗੇ ਜੀ ਉਹ।
ਕਿੰਨਵੀਂ ਜਮਾਤ ਦੇ ਬੱਚੇ ਨੇ ਜੀ?
ਸੱਤਵੀਂ ਕਲਾਸ ਦੇ ਨੇ।
ਕਿੰਨੀ ਕੁ ਉਮਰ ਹੈ ਜੀ?
ਇੱਕ ਦੀ 13 ਸਾਲ ਹੈ ਜੀ, ਇੱਕ 11 ਕੁ ਸਾਲ ਦਾ।
ਕਿੱਥੇ ਦੇ ਰਹਿਣ ਵਾਲੇ, ਨਜ਼ਦੀਕੀ ਪਿੰਡਾਂ ਦੇ ਜੀ?
ਹਾਂਜੀ, ਇੱਕ ਹੈਗਾ ਜੀ ਲੂਣੇ ਪਿੰਡ ਤੋਂ ਅਤੇ ਇੱਕ ਮੁਹੰਮਦਗੜ੍ਹ ਤੋਂ।
ਇਹਦੇ ਸੰਬੰਧ 'ਚ ਤੁਸੀਂ ਅਗਲੀ ਕੋਈ ਕਾਰਵਾਈ ਕੀਤੀ ਹੈ ਜੀ?
ਸਰ, ਮੈਂ ਫਿਰ ਪ੍ਰਿੰਸੀਪਲ ਸਰ ਨੂੰ ਇਨਫੋਰਮ ਕੀਤਾ ਅਤੇ ਚੌਂਕੀਦਾਰ ਨੂੰ ਕਿਹਾ ਵੀ ਦੇਖੋ ਆਲੇ ਦੁਆਲੇ ਅਤੇ ਕਮੇਟੀ ਮੈਂਬਰ ਨੂੰ ਸਾਰਿਆਂ ਨੂੰ ਦੱਸਿਆ ਅਤੇ ਹੁਣ ਅਸੀਂ ਥਾਣੇ ਵੀ ਇਨਫੋਰਮ ਕਰਕੇ ਆਏ ਹਾਂ।
ਵੀ ਬੱਚਿਆਂ ਨੂੰ ਦੇਖਿਆ ਜਾਵੇ।
ਉਹਨਾਂ ਦੇ ਮਾਤਾ ਪਿਤਾ ਨੂੰ ਜੀ?
ਮਾਤਾ ਪਿਤਾ ਨੂੰ ਵੀ ਬੁਲਾਇਆ ਸੀਗਾ ਜੀ, ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਵੀ ਜੇ ਤੁਹਾਡੇ ਕੋਲੇ ਕੋਈ ਆਉਂਦਾ ਨੰਬਰ ਜਾਂ ਹੋਰ ਕੁਛ ਵੀ, ਸਾਨੂੰ ਤੁਰੰਤ ਦੱਸੋ।
ਉਹ ਫਿਰ ਆਏ ਤੁਹਾਡੇ ਕੋਲ?
ਹਾਂਜੀ, ਮਾਤਾ ਪਿਤਾ ਆਏ ਨੇਗੇ ਅਤੇ ਉਹ ਜੀ ਕਿਆ ਉਹਨਾਂ ਦਾ ਇਹੀ ਆ ਵੀ ਬੱਚੇ ਥੋੜ੍ਹਾ ਘਰੇ ਵੀ ਜਾਣੀ ਐਵੇਂ ਸੀ।
ਉਹਨਾਂ ਦਾ ਕੀ ਰਿਐਕਸ਼ਨ ਹੈ ਜੀ?
ਮੇਰਾ ਨਾ ਸਰ ਇਹ ਕਿਹਾ ਹੋਇਆ ਵੀ ਕਿਸੇ ਬੱਚੇ ਨੇ ਕਿਸੇ ਨੂੰ ਇੱਕ ਦੂਜੇ ਦਾ ਫੋਨ ਨੰਬਰ ਨਹੀਂ ਦੇਣਾ।
ਜੀ।
ਪਰ ਉਹ ਬੱਚੇ ਇੱਕ ਦੂਜੇ ਨਾਲ ਟੱਚ ਸੀ ਅਤੇ ਇੱਕ ਦੂਜੇ ਦੇ ਘਰੇ ਰਹਿ ਕੇ ਆਏ ਨੇ ਅਤੇ ਉਹ ਮੈਨੂੰ ਜਾਣੀ ਉਹਦੇ ਦਾਦਾ ਜੀ ਕੁੜੀ ਦੇ ਦੱਸ ਕੇ ਗਏ ਨੇਗੇ। ਅਤੇ ਫਿਰ ਉਹ ਆਏ ਵੀ ਲੇਟ ਨੇ ਕਿਉਂਕਿ ਸਕੂਲ 1 ਤਰੀਕ ਦੇ ਖੁੱਲ੍ਹੇ ਹੋਏ ਨੇ। ਇੱਕ ਬੱਚਾ ਤਾਂ ਜੀ ਆਇਆ 9 ਤਰੀਕ ਨੂੰ, ਇੱਕ ਬੱਚਾ ਕੱਲ੍ਹ ਆਇਆ 2 ਵਜੇ। ਅਤੇ ਹਾਂਜੀ।
ਬਾਕੀ ਦੇ ਬੱਚੇ ਨੇ ਜਿਹੜੇ ਇੱਥੇ ਰਹਿ ਰਹੇ, ਕੀ ਸੰਦੇਸ਼ ਦੇਣਾ ਚਾਹੁੰਦੇ ਉਹਨਾਂ ਨੂੰ ਜੀ?
ਸਰ ਉਹਨਾਂ ਨੂੰ ਇਹੀ ਵੀ ਦੇਖੋ, ਡਿਸਿਪਲਨ ਦੇ ਵਿੱਚ ਰਹਿਣਾ, ਢੰਗ ਸਿਰ ਰਹਿਣਾ। ਆਪਾਂ ਇੱਥੇ ਆਪਣਾ ਜਾਣੀ ਜੋ ਲੈਣ ਆਏ, ਆਪਾਂ ਪੜ੍ਹਨ ਆਏ, ਇੱਥੋਂ ਵਧੀਆ ਆਪਦੀ ਐਜੂਕੇਸ਼ਨ ਲੈ ਕੇ ਜਾਣਾ। ਮੇਨ ਗੱਲ ਹੈ ਜੀ, ਡਿਸਿਪਲਨ ਦੇ ਵਿੱਚ ਰਹੋਗੇ ਤਾਂ ਸਾਰਾ ਕੁਛ ਹੀ ਮਿਲੂਗਾ। ਹਾਂਜੀ, ਬਾਕੀ ਬੱਚੇ।